ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦਿਨ ਪਰ ਦਿਨ ਗਰਮੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਵੱਧਦੀ ਜਾਂਦੀ ਹੈ। ਇਸ ਲਈ ਅੱਜ ਆਪਾਂ ਰੋਟੀਆਂ ਏ ਜਿਹੜੀਆਂ ਉਹ ਨਹੀਂ ਪਕਾਵਾਂਗੇ। ਅੱਜ ਆਪਾਂ ਚਨਾ ਮਸਾਲਾ ਏ ਜਿਹੜਾ ਉਹ ਬਣਾ ਕੇ ਤਿਆਰ ਕਰਾਂਗੇ। ਚਨਾ ਮਸਾਲਾ ਰੈਸਪੀ ਦੇਖਣ ਦੇ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਸਵੇਰੇ ਚਨੇ ਨੇ ਜਿਹੜੇ ਆਪਾਂ ਨੇ ਇੱਕ ਬਾਟੀ ਆ ਜਿਹੜੀ ਢਾਈ ਸੌ ਗ੍ਰਾਮ ਪਾਈਆ ਦੇ ਕਰੀਬ ਭਿਉਂ ਦਿੱਤੇ ਸੀਗੇ। ਇਹ ਚਨੇ ਨੇ ਜਿਹੜੇ ਮੈਂ ਥੋੜ੍ਹੇ ਜਿਹੇ ਜ਼ਿਆਦਾ ਹੀ ਭਿਉਂਤੇ ਨੇ। ਇਹਦੇ ਨਾਲ ਆਪਾਂ ਦੋ ਡਿਸ਼ਾਂ ਨੇ ਜਿਹੜੀਆਂ ਤਿਆਰ ਕਰਾਂਗੇ। ਇਹ ਚਨੇ ਹੁਣ ਆਪਣੇ ਸ਼ਾਮ ਦਾ ਟਾਈਮ ਹੋ ਗਿਆ ਏ ਅਤੇ ਦੇਖੋ ਹੁਣ ਆਪਾਂ ਇਹਨਾਂ ਨੂੰ ਉਬਾਲ ਲਵਾਂਗੇ। ਉਬਾਲਣ ਦੇ ਲਈ ਆਪਾਂ ਨੇ ਨਾਲ ਹੀ ਚਾਰ ਪੰਜ ਆਲੂ ਨੇ ਜਿਹੜੇ ਉਹ ਰੱਖ ਦੇਣੇ ਨੇ। ਅੱਜ ਆਪਾਂ ਚਨਾ ਮਸਾਲੇ ਦੇ ਵਿੱਚ ਜਿਹੜੇ ਆਲੂ ਨੇ ਉਬਾਲ ਕੇ ਹੀ ਪਾਵਾਂਗੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਸਾਫ਼ ਪਾਣੀ ਦੇ ਨਾਲ। ਜਿਹੜੀ ਮਿੱਟੀ ਘੱਟਾ ਲੱਗਿਆ ਹੋਇਆ ਸੀ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲ ਮਲ ਕੇ ਜਿਹੜਾ ਇਹ ਸਾਫ਼ ਕਰ ਲਿਆ ਏ। ਅਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਏ। ਉਹਦੇ ਵਿੱਚ ਆਪਾਂ ਨੇ ਆਲੂ ਅਤੇ ਜਿਹੜੇ ਆਪਣੇ ਚਨੇ ਸੀਗੇ ਉਹ ਆਪਾਂ ਨੇ ਬੋਇਲ ਕਰਨ ਦੇ ਲਈ ਰੱਖ ਦਿੱਤੇ ਨੇ। ਆਪਾਂ ਇਹਨਾਂ ਨੂੰ ਚਾਰ ਤੋਂ ਪੰਜ ਜਿਹੜੀਆਂ ਸੀਟੀਆਂ ਮਰਵਾਵਾਂਗੇ। ਉਸ ਤੋਂ ਪਹਿਲਾਂ ਆਪਾਂ ਇੱਕ ਚਮਚਾ ਇਹਦੇ ਵਿੱਚ ਨੂਣ ਦਾ ਪਾ ਦਾਂਗੇ। ਨੂਣ ਦੇ ਨਾਲ ਕੀ ਹੈ ਕਿ ਜਿਹੜਾ ਆਪਣਾ ਚਨਿਆਂ ਦੇ ਵਿੱਚ ਨਮਕੀਨ ਫਲੇਵਰ ਆ ਉਹ ਵੀ ਆ ਜਾਊਗਾ ਅਤੇ ਆਲੂ ਨੇ ਜਿਹੜੇ ਆਪਣੇ ਉਹ ਵੀ ਚੰਗੀ ਤਰ੍ਹਾਂ ਬੋਇਲ ਹੋ ਜਾਣਗੇ। ਦੇਖੋ, ਆਲੂ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਬੋਇਲ ਹੋ ਗਏ ਸੀਗੇ ਅਤੇ ਕੁੱਕਰ ਵੀ ਆਪਣਾ ਬਿਲਕੁਲ ਠੰਡਾ ਹੋ ਗਿਆ ਸੀ, ਭਾਫ ਹੈ ਇਹਦੀ ਜਿਹੜੀ ਸਾਰੀ ਖਤਮ ਹੋ ਗਈ ਸੀਗੀ। ਅਤੇ ਹੁਣ ਆਪਾਂ ਨੇ ਆਲੂਆਂ ਨੂੰ ਇੱਕ ਥਾਲ ਦੇ ਉੱਪਰ ਕੱਢ ਲੈਣਾ ਅਤੇ ਨਾਲ ਹੀ ਜਿਹੜੇ ਆਪਣੇ ਚਨੇ ਉਬਾਲੇ ਨੇ ਆਪਾਂ ਨੇ, ਦੇਖੋ ਬਿਲਕੁਲ ਚੰਗੀ ਤਰ੍ਹਾਂ ਇਹ ਜਿਹੜੇ ਸੋਫਟ ਹੋ ਗਏ ਨੇ। ਆਪਾਂ ਚਨੇ ਨੇ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਇਸ ਕਰਕੇ ਉਬਾਲੇ ਨੇ, ਕੱਲ੍ਹ ਨੂੰ ਆਪਾਂ ਇਹਦੀ ਇੱਕ ਹੋਰ ਰੈਸਪੀ ਤਿਆਰ ਕਰਾਂਗੇ। ਜੇਕਰ ਤੁਸੀਂ ਇੱਕ ਮੇਰੀ ਹੋਰ ਨਵੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਹੁਣ ਆਪਾਂ ਜਿਹੜੇ ਚਾਰ ਪੰਜ ਆਲੂ ਲਏ ਨੇ, ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਆਪਣਾ ਨੂਣ ਪਾਉਣ ਦੇ ਨਾਲ ਆਲੂ ਨੇ ਕਿ ਬਹੁਤ ਹੀ ਜਲਦੀ ਨੇ ਜਿਹੜੇ ਛਿੱਲ ਹੋ ਜਾਂਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਦੂਜੇ ਲੋਟ ਆਪਣਾ ਬਰੀਕ ਬਰੀਕ ਕੱਟ ਕੇ ਪਾਉਣਾ ਚਾਹੋ ਤਾਂ ਕੱਟ ਕੇ ਵੀ ਪਾ ਸਕਦੇ ਹੋ, ਪਰ ਉਬਾਲ ਕੇ ਜੇ ਆਪਾਂ ਆਲੂ ਪਾਉਂਦੇ ਹਾਂ ਤਾਂ ਜਿਹੜੀ ਆਪਣੀ ਸਬਜ਼ੀ ਆ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਅਤੇ ਤਰੀ ਆ ਉਹਦੀ ਇਹ ਵੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਆ। ਅਤੇ ਬਾਕੀ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਜਿੱਦਾਂ ਵੀ ਖਾਣਾ ਪਸੰਦ ਕਰਦੇ ਹੋ ਉੱਦਾਂ ਇਹਨਾਂ ਨੂੰ ਪਾ ਸਕਦੇ ਹੋ। ਆਲੂਆਂ ਨੂੰ ਆਪਾਂ ਬਾਅਦ ਵਿੱਚ ਕੱਟ ਕੇ ਹੀ ਪਾਵਾਂਗੇ। ਜੇਕਰ ਤੁਸੀਂ ਮੈਸ਼ ਕਰਨਾ ਚਾਹੁੰਦੇ ਹੋ ਤਾਂ ਮੈਸ਼ ਵੀ ਕਰ ਸਕਦੇ ਹੋ। ਅਤੇ ਆਪਣੇ ਚਨੇ ਨੇ ਜਿਹੜੇ ਇਹ ਆਪਾਂ ਨੇ ਦੋ ਭਾਗਾਂ ਦੇ ਵਿੱਚ ਡਿਵਾਈਡ ਕਰ ਲਏ ਨੇ। ਆਪਾਂ ਨੇ ਇੱਕ ਹਿੱਸਾ ਚਨਿਆਂ ਦਾ ਕੱਲ੍ਹ ਦੀ ਰੈਸਪੀ ਦੇ ਵਾਸਤੇ ਰੱਖ ਲਿਆ ਏ ਅਤੇ ਬਾਕੀ ਜਿਹੜੇ ਚਨੇ ਨੇ ਇਹ ਆਪਾਂ ਦਾਲ ਬਣਾਵਾਂਗੇ ਇਹਨਾਂ ਦੀ, ਦਾਲ ਜਾਂ ਸਬਜ਼ੀ ਤੁਸੀਂ ਜੋ ਵੀ ਕਹਿ ਸਕਦੇ ਹੋ। ਅਤੇ ਇਹਦੇ ਲਈ ਆਪਾਂ ਨੇ ਚਾਰ ਪੰਜ ਮੀਡੀਅਮ ਸਾਈਜ਼ ਦੇ ਪਿਆਜ਼ ਨੇ ਜਿਹੜੇ ਉਹ ਕੱਟ ਕੇ ਰੱਖੇ ਨੇ ਅਤੇ ਨਾਲ ਹੀ ਦੋ ਗੱਠੀਆਂ ਆਪਾਂ ਨੇ ਲਸਣ ਦੀਆਂ ਜਿਹੜੀਆਂ ਪੂਰੀਆਂ ਸਾਬਤ ਹੁੰਦੀਆਂ ਨੇ ਉਹ ਕੱਟ ਲਈਆਂ ਸੀ, ਛਿੱਲ ਲਈਆਂ ਸੀ ਅਤੇ ਦੋ ਤਿੰਨ ਕੁ ਆਪਾਂ ਹਰੀਆਂ ਮਿਰਚਾਂ ਲਵਾਂਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਚਿੱਲੀ ਕਟਰ ਦੇ ਵਿੱਚ ਪਾ ਕੇ ਗ੍ਰੈਂਡ ਲੈਣਾ।
ਜੇ ਤੁਸੀਂ ਇਹਨੂੰ ਕੁੰਡੀ ਸੋਟੇ ਦੇ ਵਿੱਚ ਕੁੱਟਣਾ ਚਾਹੋ ਤਾਂ ਕੁੰਡੀ ਸੋਟੇ ਦੇ ਵਿੱਚ ਵੀ ਕੁੱਟ ਸਕਦੇ ਹੋ। ਹੁਣ ਆਪਾਂ ਇਹ ਜਿਹੜਾ ਪ੍ਰੋਸੈਸ ਸੀਗਾ ਚੋਪਿੰਗ ਵਾਲਾ, ਇਹ ਆਪਾਂ ਨੇ ਬਰਾਂਡੇ ਦੇ ਵਿੱਚ ਬਹਿ ਕੇ ਕੀਤਾ ਪੱਖੇ ਥੱਲੇ। ਕਿਚਨ ਦੇ ਵਿੱਚ ਕੀ ਹੈ ਕਿ ਜ਼ਿਆਦਾ ਗਰਮੀ ਆ, ਜ਼ਿਆਦਾ ਦੇਰ ਤੱਕ ਕਿਚਨ ਦੇ ਵਿੱਚ ਖੜ੍ਹੇ ਨਹੀਂ ਹੋਇਆ ਜਾਂਦਾ ਹੈਗਾ। ਅਤੇ ਹੁਣ ਆਪਾਂ ਤੜਕੇ ਦੀ ਤਿਆਰੀ ਸ਼ੁਰੂ ਕਰ ਲਾਂਗੇ। ਤੜਕੇ ਦੇ ਲਈ ਆਪਾਂ ਨੇ ਡੇਢ ਕੁ ਕੜਛੀ ਹੈ ਜਿਹੜੀ ਰਿਫਾਇੰਡ ਤੇਲ ਦੀ ਲਈ ਆ ਅਤੇ ਤੇਲ ਨੂੰ ਆਪਾਂ ਗਰਮ ਹੋਣ ਦੇ ਲਈ ਰੱਖ ਦਾਂਗੇ। ਇੱਧਰ ਆਪਾਂ ਆਲੂ ਨੇ ਜਿਹੜੇ ਇਹਨਾਂ ਨੂੰ ਕੱਟ ਲਵਾਂਗੇ। ਤੁਸੀਂ ਇਹਨਾਂ ਨੂੰ ਮੋਟਾ ਮੋਟਾ ਹੱਥਾਂ ਦੇ ਨਾਲ ਮੈਸ਼ ਕਰਕੇ ਪਾਉਣਾ ਚਾਹੋ ਤਾਂ ਮੈਸ਼ ਵੀ ਕਰ ਸਕਦੇ ਹੋ, ਪਰ ਆਪਾਂ ਨੇ ਜਿਹੜੇ ਆਲੂ ਨੇ ਇਹ ਕੱਟ ਕੇ ਹੀ ਪਾਏ ਨੇ। ਅਤੇ ਇੱਧਰ ਆਪਣਾ ਜਿਹੜਾ ਤੇਲ ਆ ਉਹ ਵੀ ਗਰਮ ਹੋ ਗਿਆ ਏ। ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਜੀਰੇ ਦਾ ਪਾਵਾਂਗੇ। ਜੀਰਾ ਚੰਗੀ ਤਰ੍ਹਾਂ ਗਰਮ ਹੋ ਜਾਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪਿਆਜ਼ ਲਸਣ ਮੈਂ ਕਰਕੇ ਰੱਖਿਆ ਹੋਇਆ ਸੀਗਾ ਚਿੱਲੀ ਕਟਰ, ਉਹ ਪਾ ਦੇਵਾਂਗੇ। ਅਤੇ ਹੁਣ ਦੇਖੋ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਗੋਲਡਨ ਬਰਾਊਨ ਹੋਣ ਤੱਕ ਆਪਾਂ ਜਿਹੜੇ ਪਿਆਜ਼ ਨੇ ਉਹਨਾਂ ਨੂੰ ਭੁੰਨਾਂਗੇ। ਅਤੇ ਇੱਧਰ ਆਪਾਂ ਚੰਗੀ ਤਰ੍ਹਾਂ ਚਿੱਲੀ ਕਟਰ ਨੂੰ ਵੀ ਸਾਫ਼ ਕਰਕੇ ਝਾੜ ਲਵਾਂਗੇ। ਹੁਣ ਜਿਹੜੇ ਆਪਾਂ ਨੇ ਚਨੇ ਲਏ ਹੋਏ ਸੀਗੇ ਉਹਨਾਂ ਨੂੰ ਆਪਾਂ ਨੇ ਮੈਸ਼ ਕਰ ਲੈਣਾ। ਜੇ ਤੁਸੀਂ ਚਿੱਲੀ ਕਟਰ ਨਾਲ ਇਹਨੂੰ ਕਰਨਾ ਚਾਹੋ ਉਹ ਵੀ ਕਰ ਸਕਦੇ ਹੋ, ਪਰ ਮੈਂ ਆਲੂ ਮੈਸ਼ਰ ਦੀ ਮਦਦ ਨਾਲ ਹੀ ਇਹਨਾਂ ਨੂੰ ਮੈਸ਼ ਕੀਤਾ ਏ। ਚੌਥਾ ਹਿੱਸਾ ਆਪਾਂ ਨੇ ਚਨਿਆਂ ਦਾ ਸਾਬਤਿਆਂ ਦਾ ਰੱਖ ਲਿਆ ਸੀ ਅਤੇ ਤੜਕੇ ਦੇ ਵਿੱਚ ਆਪਾਂ ਨੇ ਇੱਕ ਚਮਚਾ ਹਲਦੀ ਦਾ ਲਿਆ ਅਤੇ ਆਪਾਂ ਨੇ ਇੱਕ ਚਮਚਾ ਹੀ ਇਹਦੇ ਵਿੱਚ ਮਿਰਚਾਂ ਦਾ ਪਾਇਆ। ਆਪਾਂ ਨੇ ਬੇਸ਼ੱਕ ਮਿਰਚਾਂ ਨੇ ਜਿਹੜੀਆਂ ਦੋ ਵਾਰ ਪਾਈਆਂ ਨੇ, ਦਿਖਾਈਆਂ ਨੇ ਤੁਹਾਨੂੰ, ਪਰ ਇਹ ਇੱਕ ਹੀ ਚਮਚਾ ਬਣਦਾ ਸੀਗਾ। ਇੱਕ ਚਮਚ ਹੀ ਆਪਾਂ ਨੇ ਇਹਦੇ ਵਿੱਚ ਨੂਣ ਦਾ ਲਿਆ। ਨੂਣ ਆ ਜਿਹੜਾ ਆਪਾਂ ਨੇ ਪਹਿਲਾਂ ਵੀ ਬੋਇਲ ਕਰਦੇ ਸਮੇਂ ਲਿੱਤਾ ਹੋਇਆ ਸੀਗਾ, ਉਹਦਾ ਜਿਹੜਾ ਪਾਣੀ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਡਾਰਕ ਹੋ ਗਿਆ ਸੀਗਾ, ਬਲੈਕ ਬਲੈਕ ਕਲਰ ਦਾ। ਸੋ ਇਸ ਕਰਕੇ ਰੈਸਪੀ ਦਾ ਜਿਹੜਾ ਕਲਰ ਆ ਉਹ ਵਧੀਆ ਆਵੇ, ਇਸ ਕਰਕੇ ਆਪਾਂ ਉਹਨੂੰ ਵਿੱਚ ਐਡ ਨਹੀਂ ਕਰਾਂਗੇ। ਅਤੇ ਹੁਣ ਥੋੜ੍ਹਾ ਜਿਹਾ ਕਲਰ ਦੇਣ ਦੇ ਲਈ ਆਪਾਂ ਨੇ ਇੱਕ ਚਮਚ ਆ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਲਿਆ। ਅਤੇ ਆਪਾਂ ਨੇ ਇਹਦੇ ਵਿੱਚ ਹੁਣ ਜ਼ਿਆਦਾ ਮਸਾਲੇ ਨੇ ਜਿਹੜੇ ਉਹ ਐਡ ਨਹੀਂ ਕਰਨੇ ਹੈਗੇ, ਕਿਉਂਕਿ ਆਪਾਂ ਨੇ ਲਸਣ ਆ ਜਿਹੜਾ ਉਹ ਆਪਾਂ ਨੇ ਦੋ ਗੱਠੀਆਂ ਨੇ ਪਾ ਲਈਆਂ ਨੇ। ਲਸਣ ਦੇ ਨਾਲ ਕੀ ਹੈ ਕਿ ਫਲੇਵਰ ਆ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਹੋ ਜਾਂਦਾ। ਆਪਾਂ ਨੂੰ ਹੋਰ ਜ਼ਿਆਦਾ ਮਸਾਲੇ ਨੇ ਜਿਹੜੇ ਗਰਮੀ ਕਰਕੇ ਐਡ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਅਤੇ ਹੁਣ ਆਪਾਂ ਨੇ ਆਲੂ ਨੇ ਜਿਹੜੇ ਆਲੂ ਵੀ ਆਪਾਂ ਵਿੱਚ ਪਾ ਦਿੱਤੇ ਨੇ ਤੜਕੇ ਦੇ ਨਾਲ ਹੀ, ਆਪਾਂ ਨੇ ਮੈਸ਼ ਕੀਤੇ ਹੋਏ ਚਨੇ ਪਾ ਲਏ ਨੇ ਅਤੇ ਇੱਕ ਕੌਲੀ ਆਪਾਂ ਨੇ ਸਾਬਤ ਚਨਿਆਂ ਦੀ ਰੱਖੀ ਸੀਗੀ, ਉਹ ਵੀ ਆਪਾਂ ਨੇ ਵਿੱਚ ਐਡ ਕਰਤੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਲੀਟਰ ਪਾਣੀ ਆ ਜਿਹੜਾ ਉਹ ਪਾ ਲਵਾਂਗੇ। ਆਪਾਂ ਨੇ ਚਨਿਆਂ ਵਾਲਾ ਪਾਣੀ ਇਸਤੇਮਾਲ ਨਹੀਂ ਕੀਤਾ ਹੈਗਾ ਤਾਂ ਕਿ ਜਿਹੜਾ ਰੈਸਪੀ ਦਾ ਕਲਰ ਆ ਉਹ ਵਧੀਆ ਆਵੇ। ਅਤੇ ਜੇਕਰ ਆਪਾਂ ਉਹ ਪਾਣੀ ਪਾ ਲੈਂਦੇ, ਹਾਲਾਂਕਿ ਹੁੰਦਾ ਤਾਂ ਉਹ ਬਹੁਤ ਹੀ ਜ਼ਿਆਦਾ ਗੁਣਕਾਰੀ ਆ, ਸਾਰਾ ਅਸਰ ਆ ਜਿਹੜਾ ਚਨਿਆਂ ਦਾ ਉਹ ਆਪਣੇ ਪਾਣੀ ਦੇ ਵਿੱਚ ਸੀਗਾ, ਪਰ ਬੱਚੇ ਆ ਕਿ ਰੰਗਤ ਦੇਖ ਕੇ ਹੀ ਪਹਿ ਬਿਨਾਂ ਟੇਸਟ ਕੀਤੇ ਜਿਹੜੀ ਸਬਜ਼ੀ ਆ ਨੱਕ ਮੂੰਹ ਮਾਰਨ ਲੱਗ ਜਾਂਦੇ ਨੇ। ਇਸ ਕਰਕੇ ਆਪਾਂ ਨੇ ਜਿਹੜਾ ਇਹਦੇ ਵਿੱਚ ਕੱਲ੍ਹ ਪਾਣੀ ਉਹ ਨਾਲ ਐਡ ਨਹੀਂ ਕੀਤਾ ਹੈਗਾ। ਅਤੇ ਦੇਖੋ ਆਪਣੀ ਤਰੀ ਆ ਜਿਹੜੀ, ਇਹ ਆਪਾਂ ਵੀਹ ਕੁ ਮਿੰਟ ਪਕਾਈ ਸੀਗੀ, ਬਹੁਤ ਵਧੀਆ ਰਿੱਝ ਚੁੱਕੀ ਆ। ਅਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਇੱਕ ਵਾਰ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੀ ਆਪਣੀ ਤਰੀ ਆ ਚੰਗੀ ਤਰ੍ਹਾਂ ਪੱਕ ਸਕੇ। ਅਤੇ ਇਹਨੂੰ ਅੱਜ ਆਪਾਂ ਰੋਟੀਆਂ ਦੇ ਨਾਲ ਨਹੀਂ, ਆਪਾਂ ਇਹਨਾਂ ਨੂੰ ਚਾਵਲਾਂ ਦੇ ਨਾਲ ਹੀ ਸਰਵ ਕਰਾਂਗੇ। ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਜਿਹੜੇ ਛੋਲਿਆਂ ਦੀ ਸਬਜ਼ੀ ਦਾ ਪ੍ਰੋਸੈਸ ਆ, ਇਹ ਵੀ ਜ਼ਿਆਦਾ ਜੋਖਮ ਭਰਿਆ ਹੁੰਦਾ, ਇਹਨੂੰ ਵੀ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ। ਇਸ ਕਰਕੇ ਅੱਜ ਆਪਾਂ ਚੌਲਾਂ ਦੇ ਨਾਲ ਹੀ ਇਹਨੂੰ ਸਰਵ ਕਰਾਂਗੇ। ਚੌਲ ਨੇ ਜਿਹੜੇ ਅੱਜ ਆਪਾਂ ਤੜਕੇ ਵਾਲੇ ਹੀ ਬਣਾਏ ਨੇ, ਆਪਾਂ ਪਲੇਨ ਰਾਈਸ ਨਹੀਂ ਲਿੱਤੇ ਹੈਗੇ। ਅਤੇ ਦੇਖੋ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਮੇਰੀਆਂ ਹੋਰ ਵੀਡੀਓ ਦੇਖਣ ਦੇ ਲਈ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਦੇਖੋ ਜਿਹੜੀ ਆਪਣੀ ਚਨਿਆਂ ਦੀ ਤਰੀ ਸੀਗੀ, ਉਹ ਬਹੁਤ ਹੀ ਵਧੀਆ ਕਲਰਫੁਲ ਬਣ ਕੇ।